ਈਸਾਈ ਭਾਈਚਾਰਾ ਜਿਹੜਾ ਸਾਡਾ ਪੰਜਾਬ ਦੇ ਵਿੱਚ, ਜਿਹਨੇ ਬੜੀ ਇਸ ਟਾਈਮ ਤੇ ਆਪਣੀ ਤੇਜ਼ੀ ਲਿਆਂਦੀ ਆ, ਭੁੱਲਿਆਂ ਭਟਕਿਆਂ ਲੋਕਾਂ ਨੂੰ ਆਪਣੇ ਪਿੱਛੇ ਲਾ ਰਹੇ ਨੇ, ਝੂਠ ਦਾ ਪਲੰਦਾ ਲੋਕਾਂ ਵਿੱਚ ਸੁੱਟ ਰਹੇ ਨੇ। ਵਿਚਾਰੇ ਭੋਲੇ ਭਾਲੇ ਲੋਕ ਹੁੰਦੇ ਨੇ, ਉਹਨਾਂ ਨੂੰ ਆਪਣੇ ਪਿੱਛੇ ਗੁੰਮਰਾਹ ਕਰਕੇ ਲਾ ਲੈਂਦੇ ਨੇ। ਕਰੋਨਾ ਵਿੱਚ ਪਤਾ ਨਹੀਂ ਕਿੱਥੇ ਚਲੇ ਗਏ ਸੀ, ਜਿਹੜੀਆਂ ਇੰਨੀਆਂ ਪ੍ਰੋਬਲਮਾਂ ਆਈਆਂ ਸੀਗੀਆਂ, ਕਿੰਨੇ ਲੋਕ ਮਰ ਗਏ ਸੀ, ਉਦੋਂ ਪਤਾ ਨਹੀਂ ਕਿੱਥੇ ਸੀ। ਉਹ ਗਰੀਬ ਵੀ ਮਰ ਗਏ ਵਿਚਾਰੇ ਤੇ ਕਈ ਅਮੀਰ ਵੀ ਮਰ ਗਏ, ਪਰ ਉਦੋਂ ਜ਼ਰੂਰਤ ਸੀ ਇਹਨਾਂ ਦੀ ਤੇ ਉਦੋਂ ਪਤਾ ਨਹੀਂ ਕਿੱਥੇ ਵੜ ਗਏ ਨਰੂਲਾ ਸ਼ਰੂਲਾ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਨਾ ਵੀਡੀਓ ਵੇਖ ਰਿਹਾ ਸੀਗਾ, ਈਸਾਈ ਭਾਈਚਾਰਾ ਜਿਹੜਾ ਸਾਡਾ ਪੰਜਾਬ ਦੇ ਵਿੱਚ, ਜਿਹਨੇ ਬੜੀ ਇਸ ਟਾਈਮ ਤੇ ਆਪਣੀ ਤੇਜ਼ੀ ਲਿਆਂਦੀ ਆ, ਭੁੱਲਿਆਂ ਭਟਕਿਆਂ ਲੋਕਾਂ ਨੂੰ ਆਪਣੇ ਪਿੱਛੇ ਲਾ ਰਹੇ ਨੇ, ਝੂਠ ਦਾ ਪਲੰਦਾ ਲੋਕਾਂ ਵਿੱਚ ਸੁੱਟ ਰਹੇ ਨੇ। ਵਿਚਾਰੇ ਭੋਲੇ ਭਾਲੇ ਲੋਕ ਹੁੰਦੇ ਨੇ, ਉਹਨਾਂ ਨੂੰ ਆਪਣੇ ਪਿੱਛੇ ਗੁੰਮਰਾਹ ਕਰਕੇ ਲਾ ਲੈਂਦੇ ਨੇ। ਕਰੋਨਾ ਵਿੱਚ ਪਤਾ ਨਹੀਂ ਕਿੱਥੇ ਚਲੇ ਗਏ ਸੀ, ਜਿਹੜੀਆਂ ਇੰਨੀਆਂ ਪ੍ਰੋਬਲਮਾਂ ਆਈਆਂ ਸੀਗੀਆਂ, ਕਿੰਨੇ ਲੋਕ ਮਰ ਗਏ ਸੀ, ਉਦੋਂ ਪਤਾ ਨਹੀਂ ਕਿੱਥੇ ਸੀ। ਉਹ ਗਰੀਬ ਵੀ ਮਰ ਗਏ ਵਿਚਾਰੇ ਤੇ ਕਈ ਅਮੀਰ ਵੀ ਮਰ ਗਏ, ਪਰ ਉਦੋਂ ਜ਼ਰੂਰਤ ਸੀ ਇਹਨਾਂ ਦੀ ਤੇ ਉਦੋਂ ਪਤਾ ਨਹੀਂ ਕਿੱਥੇ ਵੜ ਗਏ ਨਰੂਲਾ ਸ਼ਰੂਲਾ ਸਾਰੇ, ਜੋ ਨਰੂਲਾ ਕਰੂਲਾ ਸ਼ਰੂਲਾ ਜਿੰਨੇ ਵੀ ਸੀਗੇ, ਹਨਾ, ਆ ਬਲਵਿੰਦਰ ਪਾਸਟਰ ਜਿੰਨੇ ਵੀ, ਹਨਾ, ਟਕਾਉਂਜੀ ਸਾਰੇ। ਤੇ ਹੁਣ ਇੱਕ ਇਹਨਾਂ ਨੂੰ ਜਵਾਬ ਦੇਣ ਵਾਲਾ ਸਿੱਖ ਪੰਥ ਵਿੱਚ ਬਹੁਤ ਵੱਡਾ ਵਿਦਵਾਨ ਹੈ ਉਹ, ਉਹਦਾ ਕੱਦ ਆ ਕੋਈ ਸਾਡਾ ਵੀਰ ਭਾਈ ਗੁਰਪ੍ਰੀਤ ਸਿੰਘ ਜੀ, ਉਹਨਾਂ ਨੂੰ ਕੈਲੀਫੋਰਨੀਆ ਕਰਕੇ ਜਾਣਿਆ ਜਾਂਦਾ। ਉਹ ਹਰ ਤੱਥ ਨੂੰ ਬੜੇ ਬਾਖੂਬੀ ਨਿਭਾਉਂਦੇ ਨੇ। ਤੇ ਹੁਣ ਨਾ ਮੈਂ ਸੁਣ ਰਿਹਾ ਸੀ ਕੀਰਤਨਾਂ ਦੀਆਂ ਕਈ ਉਹਨਾਂ ਦੇ ਪਾਸਟਰ ਹੀ ਹੁੰਦੇ ਨੇ ਯਾਰ ਛੋਟੇ ਮੋਟੇ, ਜਿਹਨਾਂ ਰੋਟੀ ਪਾਣੀ ਚੱਲਦੀ ਹੈ, ਹਨਾ। ਤੇ ਉਹ ਕਹਿੰਦੇ ਇੱਕ ਬਾਬਾ ਆਇਆ ਆ, ਉਹ ਪਤਾ ਨਹੀਂ ਮਤਲਬ ਕਿ ਇਹ ਕਿਹਦੀ ਸਾਜ਼ਿਸ਼ ਨਾਲ ਆਇਆ। ਉਹ ਸਾਜ਼ਿਸ਼ ਨਾਲ ਨਹੀਂ, ਤੁਹਾਡੀਆਂ ਕਰਤੂਤਾਂ ਸੁਣ ਕੇ ਆ ਗਿਆ ਵੀ ਜਿੱਥੇ ਇੱਕ ਵਾਰੀ ਗੁਰੂ ਨਾਨਕ ਸਾਹਿਬ ਦੇ ਵਿਰੁੱਧ ਇੱਕ ਬੋਲਿਆ ਸੀ ਮੁਸਲਮਾਨ ਪਾਕਿਸਤਾਨ ਦਾ ਮੌਲਵੀ ਸੀ, ਆਏਂ ਬੜਾ ਉਹਨੂੰ ਚੰਗਾ ਸਮਝਦੇ ਵੀ ਮੁਹੰਮਦ ਸਾਹਿਬ ਦੀਆਂ ਗੱਲਾਂ ਕਰਕੇ ਤੇ ਰੋਂਦਾ ਬੜਾ, ਤੇ ਉਹਨੇ ਗੁਰੂ ਨਾਨਕ ਸਾਹਿਬ ਪ੍ਰਤੀ ਇੱਦਾਂ ਦੀਆਂ ਟਿੱਕਾ ਟਿੱਪਣੀਆਂ ਕੀਤੀਆਂ, ਸਿੱਖਾਂ ਨੂੰ ਮਾੜਾ ਬੋਲਿਆ। ਉਦੋਂ ਫਿਰ ਜਵਾਬ ਇਸੇ ਗੁਰਪ੍ਰੀਤ ਸਿੰਘ ਨੇ ਦਿੱਤਾ, ਫਿਰ ਉਹ ਮਾਫੀ ਮੰਗ ਕੇ ਗਏ। ਉਹਨੇ ਮਾਫੀ ਮੰਗੀ, ਰੋ ਕੇ ਮਾਫੀ ਮੰਗੀ, ਕੰਨ ਫੜ ਕੇ ਮਾਫੀ ਮੰਗੀ। ਗੁਰਪ੍ਰੀਤ ਸਿੰਘ ਕੋਈ ਅਨਪੜ੍ਹ ਨਹੀਂ ਆ, ਗੁਰਪ੍ਰੀਤ ਸਿੰਘ ਕੋਈ ਐਵੇਂ ਕਿਵੇਂ ਨਹੀਂ ਆ, ਠੀਕ ਹੈ ਜੀ। ਗੁਰਪ੍ਰੀਤ ਸਿੰਘ ਨੇ ਹਰ ਗ੍ਰੰਥ ਨੂੰ ਵਾਚ ਕੀਤਾ ਹੋਇਆ, ਇਹਨੇ ਬਾਈਬਲ ਵੀ ਪੜ੍ਹੀ ਆ, ਇਹਨੇ ਕੁਰਾਨ ਸ਼ਰੀਫ ਵੀ ਪੜ੍ਹੀ ਆ, ਇਹਨੇ ਰਮਾਇਣ ਵੀ ਪੜ੍ਹੀ ਆ, ਇਹਨੇ ਦਸਮ ਗ੍ਰੰਥ ਵੀ ਪੜ੍ਹਿਆ, ਇਹਨੇ ਸਰਬਲੋਹ ਗ੍ਰੰਥ ਵੀ ਪੜ੍ਹੇ ਨੇ, ਸਾਰੇ ਧਰਮਾਂ ਦੇ ਗ੍ਰੰਥ, ਧਾਰਮਿਕ ਸਿੱਖ ਧਰਮ ਦੇ ਗ੍ਰੰਥ ਵੀ ਪੜ੍ਹੇ ਨੇ ਔਰ ਪੜ੍ਹਿਆ ਲਿਖਿਆ ਇੰਟੈਲੀਜੈਂਟ ਇੱਕ ਪ੍ਰਚਾਰਕ ਆ। ਉਹ ਸਿਰਫ ਉਹਦਾ ਇੱਥੇ ਕਿੱਤਾ ਕੀ, ਉਹ ਟਰੱਕ ਚਲਾਉਂਦਾ ਵਿਚਾਰਾ, ਗੱਡੀ ਚਲਾਉਂਦਾ ਆ, ਇੱਥੇ ਆਪਣੀ ਕਿਰਤ ਕਰਦਾ। ਪਰ ਜਦੋਂ ਕਿਤੇ ਨਾ ਸਿਰ ਤੋਂ ਪਾਣੀ ਲੰਘ ਚ ਫਿਰ ਇਹ ਆਪਣੀ ਧੌਣ ਬਾਹਰ ਕੱਢ ਲੈਂਦਾ, ਫੇਰ ਕਹਿੰਦਾ ਵੀ ਆ ਤੈਨੂੰ ਮੈਂ ਦੱਸਣਾ। ਇਹ ਗੁਰਪ੍ਰੀਤ ਸਿੰਘ ਦੀ ਖਾਸੀਅਤ ਹੈ। ਤੇ ਹੁਣ ਹੁਣ ਤੁਸੀਂ ਜਿੱਦਾਂ ਉਹਨਾਂ ਨੇ ਗੁਰਪ੍ਰੀਤ ਸਿੰਘ ਨੇ ਕਹਿਣਾ ਵੀ ਮੇਰੇ ਨਾਲ ਸਾਹਮਣੇ ਬਹਿ ਕੇ ਡਿਬੇਟ ਕਰੋ, ਆਓ ਗੱਲਬਾਤ ਕਰਦੇ ਆ। ਹੁਣ ਨਰੂਲਾ ਕਹਿੰਦਾ ਜੀ ਇਦਾਂ ਇਦਾਂ ਇਦਾਂ, ਸਾਹਮਣੇ ਬੈਠੇ ਇੱਕ ਵਾਰੀ ਫਿਰ ਦੱਸੇਗਾ। ਇਹ ਨਹੀਂ ਗੱਲ, ਸਾਡੇ ਬੜੇ ਬੜੇ ਬੰਦੇ ਕਾਬਲ ਨੇ, ਪਰ ਉਹ ਕਈਆਂ ਦੀ ਮੈਂਟੈਲਿਟੀ ਹੁੰਦੀ ਹੈ ਵੀ ਮੈਂ ਨਹੀਂ ਸਾਹਮਣੇ ਬਹਿਣਾ, ਵੀ ਛੱਡੋ ਪਰੇ, ਦਫਾ ਹੋਣ ਦੋ, ਕੀ ਲੈਣਾ ਆਪਾਂ ਨੂੰ, ਹਨਾ। ਪਰ ਗੁਰਪ੍ਰੀਤ ਸਿੰਘ ਇਹ ਹੈ ਵੀ ਆਪਣੀ ਹਿੱਕ ਦੇ ਨਾਲ ਗੱਲ ਕਰਦਾ ਆ, ਹਾਜ਼ਰ ਜਵਾਬੀ ਆ, ਹਰ ਚੀਜ਼ ਦਾ ਉਹਦੇ ਕੋਲ ਜਵਾਬ ਹੈ, ਉਹਨੂੰ ਹਰ ਤੱਥ ਦੇ ਬਾਰੇ ਪਤਾ ਹੈ, ਗਿਆਨ ਹੈ ਗੁਰਪ੍ਰੀਤ ਸਿੰਘ ਜੀ ਨੂੰ। ਉਹ ਉਦਾਸੀ ਵੀ ਹੈ, ਨਿਹੰਗ ਸਿੰਘ ਵੀ ਹੈ, ਹਨਾ। ਉਹਨਾਂ ਦਾ ਜਿਹੜਾ ਪਰਿਵਾਰ ਉਦਾਸੀਆਂ ਵਿੱਚੋਂ ਆ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਦਾਂ ਵੈਸੇ ਨਿਹੰਗ ਸਿੰਘ ਵੀ ਨੇ ਉਹ। ਪਰ ਕਿਤੇ ਤੁਸੀਂ ਕ੍ਰਿਸਚਨ ਭਾਈਚਾਰਾ ਜੀ, ਤੁਸੀਂ ਕਿਤੇ ਐਵੇਂ ਨਾ ਉਹਨੂੰ ਸਮਝ ਲਿਓ ਕਿ ਕੋਈ ਅਨਪੜ੍ਹ ਨਿਹੰਗ ਆ ਗਿਆ ਕੋਈ। ਹਾਂਜੀ, ਇਦਾਂ ਦਾ ਨਾ ਕਿਤੇ ਸਮਝ ਲਿਓ ਵੀ ਤੁਸੀਂ ਐਵੇਂ ਕਿਵੇਂ ਕੋਈ ਉੱਠ ਕੇ ਆ ਗਿਆ ਤੇ ਉਹ ਮਤਲਬ ਕਿ ਇਹ ਨਰੂਲੇ ਨੂੰ ਸਵਾਲ ਜਵਾਬ ਕਰਨ ਲੱਗ ਪਿਆ। ਈਸਾ ਜੀ ਦੇ ਉੱਪਰ ਕਦੀ ਵੀ ਕੋਈ ਗੱਲ ਨਹੀਂ ਉਹ ਕਰੇਗਾ। ਹਰ ਇੱਕ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ ਸਾਡਾ। ਮੈਂ ਵੀ ਤੁਹਾਡੇ ਸਾਹਮਣੇ ਬਾਬਾ ਹਰਜੀਤ ਸਿੰਘ ਮਹਿਤਾ ਚੌਂਕ ਵਾਲੇ ਮੈਨੂੰ ਕਹਿੰਦੇ ਨੇ, ਮੈਂ ਤੁਹਾਡੇ ਤੱਕ ਪਹੁੰਚਾ ਦਿੰਦਾ। ਮੈਨੂੰ 2000 ਸਨ ਚ ਸਾਨੂੰ ਜੌਨ ਪੋਪ ਜੀ ਨੇ ਇਟਲੀ ਦੇ ਵਿੱਚ, ਰੋਮ ਦੇ ਵਿੱਚ, ਵੈਟੀਕਨ ਦੇ ਵਿੱਚ ਸਾਨੂੰ ਸਨਮਾਨ ਕੀਤਾ। ਪਰ ਜਿੱਦਾਂ ਦੇ ਤੁਸੀਂ ਹੋ ਨਾ, ਇਦਾਂ ਦੇ ਬਾਹਰਲੇ ਦੇਸ਼ਾਂ ਦੇ ਕ੍ਰਿਸਚਨ ਨਹੀਂ ਹੈ। ਤੁਸੀਂ ਬਹੁਤ ਝੂਠ ਛੱਡ ਰਹੇ ਹੋ, ਤੁਸੀਂ ਇੰਨੇ ਪਲੰਦੇ ਛੱਡ ਰਹੇ ਹੋ ਨਾ, ਜਿੰਨੇ ਵਿਚਾਰੇ ਭੁੱਲੇ ਭਟਕੇ ਲੋਕ ਨੇ ਉਹਨਾਂ ਨੂੰ ਪਾਗਲ ਐਵੇਂ ਤੜਫਾਈ ਜਾਂਦੇ ਹੋ, ਐਵੇਂ ਨਚਾਈ ਜਾਂਦੇ ਹੋ। ਪਹਿਲਾਂ ਟ੍ਰੇਨਿੰਗ ਦਿੰਦੇ ਹੋ, ਮੁੜ ਕੇ ਤੁਹਾਡੀਆਂ ਵਾਇਰਲ ਹੋ ਜਾਂਦੀਆਂ ਨੇ ਵੀਡੀਓ। ਉਹ ਯਾਰ ਕੋਈ ਸ਼ਰਮ ਕਰੋ। ਇੱਕ ਕਹਿੰਦਾ ਵੀ ਜੇ ਅਸੀਂ ਇੰਨੇ ਮਾੜੇ ਆ ਤੇ ਸਾਡੇ ਸਕੂਲਾਂ ਵਿੱਚ ਬੱਚੇ ਤੁਹਾਡੇ ਕਾਹਤੋਂ ਪੜ੍ਹਦੇ ਆ? ਉਹ ਗੱਲ ਸੁਣੋ, ਜੇ ਇਸ ਗੱਲ ਤੇ ਆਏ ਨਾ, ਹੁਣ ਸਕੂਲ ਸਿੱਖਾਂ ਦੇ ਬੜੇ ਚੜ੍ਹਦੀ ਕਲਾ ਚ ਨੇ ਇਸ ਟਾਈਮ ਤੇ, ਪਰ ਤੁਸੀਂ ਸਿੱਖਾਂ ਦੀਆਂ ਵਿਰਾਸਤਾਂ ਜਿਹੜੀਆਂ ਉਹਦੇ ਵਿੱਚ ਹੀ ਤੁਸੀਂ ਇਹ ਆਪਣੇ ਸਕੂਲ ਖੋਲੇ। ਜਿੱਦਣ ਸਾਨੂੰ ਜ਼ਰੂਰਤ ਪੈ ਗਈ ਤੇ ਇਹ ਸਕੂਲ ਵੀ ਛਡਾਵਾਂਗੇ ਅਸੀਂ ਤੁਹਾਡੇ ਕੋਲ, ਕਾਗਜ਼ੀ ਪੱਤਰੀ ਕਾਨੂੰਨੀ ਕਾਰਵਾਈ ਦੇ ਨਾਲ ਛਡਾਵਾਂਗੇ। ਹਾਂਜੀ, ਕੋਈ ਐਵੇਂ ਕਿਵੇਂ ਨਹੀਂ ਸਕੂਲ ਛਡਾਵਾਂਗੇ ਤੁਹਾਡੇ ਕੋਲੋਂ। ਹਾਂਜੀ, ਤੇ ਇਸ ਕਰਕੇ ਕਿ ਤੁਸੀਂ ਐਵੇਂ ਨਾ ਕਿਤੇ ਸੋਚਿਓ ਭਈ ਅਸੀਂ ਇਹ ਸ਼ਦਾਈ ਤੁਰੇ ਫਿਰਦੇ ਆ। ਭਾਈ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਵਾਲੇ ਜਿਹੜੇ ਨੇ, ਉਹ ਕਾਬਲੀਅਤ ਰੱਖਦੇ ਨੇ ਤੁਹਾਡੇ ਨਾਲ ਗੱਲ ਕਰਨ ਦੀ। ਤੁਸੀਂ ਐਵੇਂ ਸਮਝਣਾ ਵੀ ਪਤਾ ਨਹੀਂ ਹੱਥ 'ਚ ਡਾਂਗ ਫੜੀ ਹੈ ਤੇ ਕਿਤੇ ਇੱਥੋਂ ਨਿਹੰਗ ਉੱਠ ਕੇ ਆ ਗਿਆ। ਨਹੀਂ, ਪੜ੍ਹਿਆ ਲਿਖੇ ਨੇ ਉਹ। ਤੁਸੀਂ ਇੱਕ ਵਾਰੀ ਬੈਠੋ ਤੇ ਸਹੀ, ਵੇਖਿਓ ਤੁਹਾਨੂੰ ਦਾਣੇ ਚਬਾਉਂਦਾ। ਤੁਸੀਂ ਕਹਿੰਦੇ ਸੀ FIR ਕਰਾਉਣ ਜਾ ਰਹੇ, ਤੁਸੀਂ ਕਰਾਓ ਜਰਾ, ਅਸੀਂ ਨਾਲ ਆ, ਠੀਕ ਹੈ, ਤੁਸੀਂ ਕਰਾਓ। ਉਹ ਪੁਲਿਸ ਆਫੀਸਰ ਦੇ ਨਾਲ ਵੀ ਗੱਲ ਕਰਨੀ ਜਾਣਦੇ ਨੇ ਉਹ। ਤੁਹਾਨੂੰ ਤੇ ਊੜਾ ਐੜਾ ਵੀ ਨਹੀਂ ਆਉਂਦਾ ਨਾ, ਤੁਹਾਨੂੰ ABC ਵੀ ਨਹੀਂ ਆਉਂਦੀ, ਉਹ ਸਾਰੀਆਂ ਗੱਲਾਂ ਕਰ ਲੈਣਗੇ। ਇਸ ਕਰਕੇ ਤੁਸੀਂ ਹੁਣ ਆਪਣੇ ਨਰੂਲੇ ਨੂੰ ਨਾਲ ਲੈ ਕੇ ਬੈਠੋ ਤੇ ਸਹੀ ਇੱਕ ਵਾਰੀ ਸਾਹਮਣੇ। ਜੇ ਉਹਨਾਂ ਨੇ ਚੈਲੰਜ ਕੀਤਾ ਨਾ ਕਿ ਮੁਰਦਿਆਂ ਨੂੰ ਜਿਉਂਦਾ ਕਰਕੇ ਵਿਖਾਓ, ਤੇ ਫਿਰ ਉਹਨੂੰ ਸਵੀਕਾਰ ਕਰੋ। ਹੁਣ ਤੁਸੀਂ ਸਿਫਤ ਕਰੋ ਉਸ ਗੱਲ ਨੂੰ, ਠੀਕ ਹੈ ਨਾ? ਬਹੁਤ ਤੁਸੀਂ ਮਜ਼੍ਹਬੀ ਸਿੰਘਾਂ ਨੂੰ ਔਰ ਜਿੰਨੇ ਵੀ ਹੋਰ ਸਾਡੇ ਸਮਾਜੀ ਜਿਹੜੇ ਦਲਿਤ ਸ਼੍ਰੇਣੀਆਂ ਨੇ, ਉਹਨਾਂ ਨੂੰ ਪਿੱਛੇ ਤੁਸੀਂ ਲਾ ਲਿਆ। ਜਿਹੜੇ ਘੱਟ ਜ਼ਮੀਨਾਂ ਵਾਲੇ ਜੱਟ ਜ਼ਿਮੀਂਦਾਰ, ਉਹਨਾਂ ਨੂੰ ਪਿੱਛੇ ਲਾ ਲਿਆ ਤੁਸੀਂ। ਕਈ ਜੱਟ ਭਰਾ ਵੀ ਪਾਸਟਰ ਬਣ ਕੇ, ਕਈ ਪੱਗਾਂ ਬੰਨ੍ਹ ਕੇ ਵੀ ਬਣੇ ਫਿਰਦੇ ਨੇ। ਕੋਈ ਸ਼ਰਮ ਕਰੋ ਤੁਸੀਂ ਵੀ। ਹਾਂਜੀ, ਤੁਸੀਂ ਆਪਣੇ ਪਿਓ ਦੇ ਨਹੀਂ ਬਣ ਸਕੇ ਤੇ ਫਿਰ ਤੁਸੀਂ ਦੁਨੀਆ ਦਾ ਭਲਾ ਕੀ ਕਰਨਾ ਬਈ? ਤੁਸੀਂ ਸਿੱਖ ਬਣ ਕੇ ਪਾਸਟਰ ਬਣੇ ਫਿਰਦੇ ਹੋ, ਪੱਗਾਂ ਸਿਰ ਤੇ ਰੱਖੀਆਂ ਨੇ, ਦਾੜ੍ਹੇ ਰੱਖੇ ਨੇ, ਤੁਸੀਂ ਕੀ ਲੋਕਾਂ ਨੂੰ ਸਾਬਤ ਕਰਨਾ ਚਾਹੁੰਦੇ ਹੋ? ਅੱਜ ਇੱਕ ਇਹੋ ਜਿਹੀ ਸ਼ਖਸੀਅਤ ਪੰਜਾਬ ਦੀ ਧਰਤੀ ਤੇ ਆਈ ਆ, ਉਹਨਾਂ ਨੂੰ ਤੁਸੀਂ ਜਵਾਬ ਦੇਣੇ ਆ, ਮੰਗੇ ਆ ਨਾ ਉਹਨਾਂ ਨੇ ਜਵਾਬ ਤੁਹਾਡੇ ਤੋਂ, ਤੇ ਬੈਠੋ ਉਹਨਾਂ ਦੇ ਨਾਲ। ਤੁਸੀਂ ਕਹਿੰਦੇ ਪ੍ਰੈਸ ਕਾਨਫਰੰਸ ਕਰਕੇ ਤੇ ਜੀ ਉਹ ਇਦਾਂ ਕਰਦੇ ਨੇ, ਉਦਾਂ ਕਰਦੇ ਨੇ, ਤੇ ਸਾਡੇ ਈਸਾਈ ਭਾਈਚਾਰਾ ਤੇ ਸਿੱਖ ਭਾਈਚਾਰਾ ਤੇ ਹਿੰਦੂ ਭਾਈਚਾਰਾ, ਤੁਸੀਂ ਹਿੰਦੂਆਂ ਦੇ ਨਾਲ ਵੀ ਧੱਕਾ ਕਰ ਰਹੇ ਹੋ ਤੇ ਸਿੱਖਾਂ ਦੇ ਨਾਲ ਵੀ ਕਰ ਰਹੇ ਹੋ। ਤੇ ਮਜ਼੍ਹਬੀ ਸਿੰਘ ਜਿਹੜੇ ਨੇ ਨਾ, ਉਹ ਜਰਨੈਲ ਨੇ, ਉਹ ਜਰਨੈਲ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਪਿਆਰੀਆਂ ਫੌਜਾਂ ਨੇ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਲੈ ਕੇ ਆਂਦਾ। ਤੁਸੀਂ ਉਹਨਾਂ ਨੂੰ ਵੀ ਕਹਿ ਤਾ ਵੀ ਤੁਹਾਡਾ ਕੋਈ ਹੈ ਹੀ ਨਹੀਂ, ਤੁਸੀਂ ਇੱਧਰ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਨਾ ਵੀਡੀਓ ਵੇਖ ਰਿਹਾ ਸੀਗਾ, ਇਹ ਈਸਾਈ ਭਾਈਚਾਰਾ ਜਿਹੜਾ ਸਾਡਾ ਪੰਜਾਬ ਦੇ ਵਿੱਚ, ਜਿਹਨੇ ਬੜੀ ਇਸ ਟਾਈਮ ਤੇ ਆਪਣੀ ਤੇਜ਼ੀ ਲਿਆਂਦੀ ਆ, ਭੁੱਲਿਆਂ ਭਟਕਿਆਂ ਲੋਕਾਂ ਨੂੰ ਆਪਣੇ ਪਿੱਛੇ ਲਾ ਰਹੇ ਨੇ, ਝੂਠ ਦਾ ਪਲੰਦਾ ਲੋਕਾਂ ਵਿੱਚ ਸੁੱਟ ਰਹੇ ਨੇ। ਵਿਚਾਰੇ ਭੋਲੇ ਭਾਲੇ ਲੋਕ ਹੁੰਦੇ ਨੇ, ਉਹਨਾਂ ਨੂੰ ਆਪਣੇ ਪਿੱਛੇ ਗੁੰਮਰਾਹ ਕਰਕੇ ਲਾ ਲੈਂਦੇ ਨੇ। ਕਰੋਨਾ ਵਿੱਚ ਪਤਾ ਨਹੀਂ ਕਿੱਥੇ ਚਲੇ ਗਏ ਸੀ, ਜਿਹੜੀਆਂ ਇੰਨੀਆਂ ਪ੍ਰੋਬਲਮਾਂ ਆਈਆਂ ਸੀਗੀਆਂ, ਕਿੰਨੇ ਲੋਕ ਮਰ ਗਏ ਸੀ, ਉਦੋਂ ਪਤਾ ਨਹੀਂ ਕਿੱਥੇ ਸੀ। ਉਹ ਗਰੀਬ ਵੀ ਮਰ ਗਏ ਵਿਚਾਰੇ ਤੇ ਕਈ ਅਮੀਰ ਵੀ ਮਰ ਗਏ, ਪਰ ਉਦੋਂ ਜ਼ਰੂਰਤ ਸੀ ਇਹਨਾਂ ਦੀ ਤੇ ਉਦੋਂ ਪਤਾ ਨਹੀਂ ਕਿੱਥੇ ਵੜ ਗਏ ਨਰੂਲਾ ਸ਼ਰੂਲਾ ਸਾਰੇ, ਜੋ ਨਰੂਲਾ ਕਰੂਲਾ ਸ਼ਰੂਲਾ ਜਿੰਨੇ ਵੀ ਸੀਗੇ, ਹੈਨਾ, ਆ ਬਲਵਿੰਦਰ ਪਾਸਟਰ ਜਿੰਨੇ ਵੀ, ਹੈਨਾ, ਢਕੌਂਜੀ ਸਾਰੇ। ਤੇ ਹੁਣ ਇੱਕ ਇਹਨਾਂ ਨੂੰ ਜਵਾਬ ਦੇਣ ਵਾਲਾ ਸਿੱਖ ਪੰਥ ਵਿੱਚ ਬਹੁਤ ਵੱਡਾ ਵਿਦਵਾਨ ਹੈ ਉਹ, ਉਹਦਾ ਕੱਦ ਹੈ ਕੋਈ, ਸਾਡਾ ਵੀਰ ਭਾਈ ਗੁਰਪ੍ਰੀਤ ਸਿੰਘ ਜੀ, ਉਹਨਾਂ ਨੂੰ ਕੈਲੀਫੋਰਨੀਆ ਕਰਕੇ ਜਾਣਿਆ ਜਾਂਦਾ। ਉਹ ਹਰ ਤੱਥ ਨੂੰ ਬੜੇ ਬਾਖੂਬੀ ਨਿਭਾਉਂਦੇ ਨੇ।